ਕਾਫੀ ਟਾਈਮ ਹੋ ਗਿਆ ਗਿਆ ਨੂੰ, ਪਤਾ ਨਹੀਂ ਡਾਕਟਰ ਨੇ ਕੀ ਕਿਹਾ ਹੋਊਗਾ, ਹਜੇ ਤੱਕ ਜਿਹੜਾ ਆਇਆ ਹੀ ਨਹੀਂ। ਪਤਾ ਹੀ ਆ ਮੈਨੂੰ ਕੀ ਕਿਹਾ ਹੋਊ। ਮੈਨੂੰ ਲੱਗਦਾ ਬਣ ਗਈ ਗੱਲ। ਸ਼ੁਕਰ ਆ ਰੱਬਾ, ਮੇਰੇ ਘਰ ਵੀ ਕਲਕਾਰੀਆਂ ਗੂੰਜਣਗੀਆਂ।
ਥੱਕ ਗਏ ਸ਼ੈਲੀ ਯਾਰ।
ਪੁੱਛਾਂ ਤਾਂ ਸਹੀ ਕੀ ਕਿਹਾ ਡਾਕਟਰ ਨੇ।
ਜੀ, ਮੈਂ ਤੁਹਾਡੇ ਲਈ ਪਾਣੀ ਲੈ ਕੇ ਆਵਾਂ?
ਹਾਂ, ਲੈ ਆ।
ਆ ਲਓ ਪੁੱਤ, ਪਾਣੀ ਪੀ ਲਓ। ਉਹ ਐਂ ਕੀ ਤੁਸੀਂ ਦੋਵੇਂ ਜਾਣੇ ਮੈਨੂੰ ਦੇਖ ਕੇ ਹੈਰਾਨ ਹੁੰਨੇ ਹੋ? ਮਸਾਂ ਤਾਂ ਰੱਬ ਨੇ ਤੁਹਾਡੀ ਸੁਣੀ ਆ, ਇੰਨਾ ਕੁ ਤਾਂ ਮੈਂ ਕਰ ਹੀ ਸਕਦੀ ਆ।
ਆ ਜਾਓ ਮੰਮੀ, ਬੈਠ ਜਾਓ।
ਬਹਿ ਤਾਂ ਪੁੱਤ ਮੈਂ ਜਾਨੀ ਆ, ਮੈਨੂੰ ਐਂ ਦੱਸ ਡਾਕਟਰਨੀ ਨੇ ਕੀ ਕਿਹਾ? ਆਪਣੇ ਘਰੇ ਖੁਸ਼ੀ ਕਦੋਂ ਆਊਗੀ? ਨਾ ਹੁਣ ਮੂੰਹੋਂ ਕੁਛ ਫੁੱਟ ਵੀ ਪਵੋ, ਕੀ ਕਿਹਾ ਡਾਕਟਰ ਨੇ?
ਮੰਮੀ, ਐਸ ਡਾਕਟਰਨੀ ਨੇ ਵੀ ਜਵਾਬ ਦੇਤਾ, ਕਹਿੰਦੀ ਕੋਈ ਉਮੀਦ ਨਹੀਂ ਹੈਗੀ ਮਾਂ ਬਣਨ ਦੀ।
ਨਹੀਂ, ਮੈਨੂੰ ਤਾਂ ਪਹਿਲਾਂ ਹੀ ਸਮਝ ਜਾਣਾ ਚਾਹੀਦਾ ਸੀ ਆ ਤੂੰ ਨਹੀਂ ਜੰਮ ਸਕਦੀ ਜਵਾਕ। ਮੈਂ ਤਾਂ ਤੁਹਾਡੇ ਦੋਹਾਂ ਦੇ ਹੱਸਦੇ ਚਿਹਰੇ ਨੂੰ ਦੇਖ ਕੇ ਨਾ ਆਪਦੇ ਮਨ 'ਚ ਗਲਤਫਹਿਮੀ ਪਾਲ ਬੈਠੀ ਵੀ ਕੋਈ ਖੁਸ਼ਖਬਰੀ ਲੈ ਕੇ ਆਏ ਨੇ। ਉਹ ਮੇਰੀ ਇੰਨੀ ਚੰਗੀ ਕਿਸਮਤ ਕਿੱਥੇ ਜਿਹੜੀ ਮੈਂ ਇਹ ਤੋਂ ਉਮੀਦ ਰੱਖ ਲਾਂ।
ਉਹ ਮੰਮੀ, ਤੁਸੀਂ ਐਂ ਕਿਉਂ ਬੋਲਦੇ ਹੋ? ਤੁਹਾਨੂੰ ਪਤਾ ਹੈ, ਉੱਥੇ ਕਿੰਨਾ ਮਨ ਖਰਾਬ ਹੋ ਗਿਆ ਸੀ ਇਹਦਾ ਇਹ ਗੱਲ ਸੁਣ ਕੇ। ਮੈਂ ਇਹਨੂੰ ਮਸਾਂ ਸੈੱਟ ਕਰਕੇ ਲੈ ਕੇ ਆਇਆ ਸੀ, ਤੁਸੀਂ ਨੇ ਆਉਂਦਿਆਂ ਨੂੰ ਫੇਰ ਇਹਨੂੰ ਰਵਾ ਕੇ ਹੀ ਧਰਤਾ।
ਵੇ ਰੋਂਦੀ ਆ ਤਾਂ ਰੋਈ ਜਾਵੇ, ਮੇਰੇ ਤੇ ਨਹੀਂ ਕੋਈ ਅਸਰ ਹੁੰਦਾ। ਨਾਲੇ ਤੂੰ ਇਹਨੂੰ ਨਾਲ ਕਾਹਤੇ ਲੈ ਕੇ ਆਇਆ? ਉੱਥੇ ਹੀ ਛੱਡ ਆਉਂਦਾ ਇਹਦੀ ਮਾਂ ਕੋਲੇ।
ਮੰਮੀ, ਆ ਕੀ ਕਹੀ ਜਾਂਦੇ ਹੋ ਤੁਸੀਂ? ਆਏ ਮੈਂ ਇਹਨੂੰ ਕਿਵੇਂ ਛੱਡਿਆ ਮੈਂ ਉੱਥੇ?
ਅੱਜ ਛੱਡ ਭਾਵੇਂ ਕੱਲ ਛੱਡ, ਛੱਡਣੀ ਤਾਂ ਇਹ ਤੈਨੂੰ ਪਊ, ਤਾਈਓ ਤੇਰਾ ਕੁਝ ਬਣੂ। ਤੇ ਇਹ ਤੋਂ ਕਿਵੇਂ ਖਹਿੜਾ ਛਡਾਉਣਾ ਨਾ, ਉਹ ਤਾਂ ਹੁਣ ਮੈਂ ਸੋਚ ਹੀ ਲਿਆ।
ਸ਼ੈਲੀ, ਉਹ ਤੂੰ ਬਿਲਕੁਲ ਟੈਨਸ਼ਨ ਨਾ ਲੈ, ਮੈਂ ਤੇਰੇ ਨਾਲ ਆ।
ਆਹੋ, ਇਹਨੂੰ ਟੈਨਸ਼ਨ ਨਾ ਹੋਵੇ, ਅਸੀਂ ਭਾਵੇਂ ਗੋਲੀਆਂ ਖਾ ਖਾ ਕੇ ਨਾ ਟੈਨਸ਼ਨ ਦੇ ਮਰੀਜ਼ ਬਣ ਜਾਈਏ।
ਉਹ ਸ਼ੈਲੀ, ਨਾ ਰੋ। ਉਹ ਯਾਰ, ਐਵੇਂ ਟੈਨਸ਼ਨ ਨਾ ਲੈ, ਤੂੰ ਬਿਮਾਰ ਹੋ ਜਾਏਂਗੀ ਨਹੀਂ।
ਬਿਮਾਰ ਹੋਣੀ ਆ ਨਾ, ਹੋ ਜਾਣ ਦੋ। ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਰੱਬ ਨੇ ਮੇਰੇ ਨਾਲ ਹੀ ਐਦਾਂ ਕਿਉਂ ਕੀਤਾ।
ਕੋਈ ਨਾ ਸ਼ੈਲੀ, ਟਾਈਮ ਪਏ ਤੇ ਨਾ ਸਭ ਸਮਝ ਜਾਣਗੇ।
ਰਹਿਣ ਦੋ ਜੀ, ਕੋਈ ਨਹੀਂ ਸਮਝਦਾ ਇਸ ਦੁਨੀਆ 'ਚ, ਨਾ ਮੈਨੂੰ ਤੇ ਨਾ ਹੀ ਮੇਰੇ ਜਜ਼ਬਾਤਾਂ ਨੂੰ।
ਮੰਮੀ, ਕੀ ਬਣਿਆ? ਜਾਏ ਫਿਰ ਡਾਕਟਰ ਕੋਲ?
ਨੀ ਜਾਏ ਡਾਕਟਰ ਕੋਲੇ, ਇਹਦਾ ਕੀ ਬਣਨਾ ਬਣਾਉਣਾ, ਉਹੀ ਕੁਛ ਆ।
ਅੱਛਾ ਮੰਮੀ, ਵੈਸੇ ਵਧੀਆ ਹੀ ਆ, ਜੇ ਇਹਦੇ ਜਵਾਕ ਨਾ ਹੋਇਆ ਤਾਂ ਇਹ ਸਾਰੀ ਪ੍ਰਾਪਰਟੀ ਸਾਡੇ ਕੋਲੇ ਆ ਜਾਣੀ ਆ, ਕਿਉਂਕਿ ਇਹਨਾਂ ਦੇ ਤਾਂ ਅੱਗੇ ਵਰਤਨ ਨੂੰ ਕੋਈ ਹੋਣਾ ਹੀ ਨਹੀਂ।
ਨਹੀਂ, ਮੈਂ ਤਾਂ ਇਹ ਸੋਚਦੀ ਆ ਵੀ ਛੈਲੀ ਨੂੰ ਕਿਵੇਂ ਨਾ ਕਿਵੇਂ ਨਾ ਰਫਾ ਦਫਾ ਕਰਦਾ ਤੇ ਰਾਜ ਦਾ ਦੂਜਾ ਵਿਆਹ ਕਰਕੇ ਮੈਂ ਉਹਨੂੰ ਨਾ ਸੁਖੀ ਵਸਦਾ ਦੇਖਾਂ।
ਮਾਤਾ ਵੀ ਨਾ ਰਾਜ ਦੇ ਦੂਜੇ ਵਿਆਹ ਦੇ ਮਗਰ ਪਈ ਆ। ਉਹ ਜੇ ਰਾਜ ਦਾ ਦੂਜਾ ਵਿਆਹ ਹੋ ਗਿਆ ਤਾਂ ਉਹਦੇ ਜਵਾਕ ਹੋ ਜਾਣਾ, ਫੇਰ ਸਾਰੀ ਪ੍ਰਾਪਰਟੀ ਮੇਰੇ ਹੱਥੋਂ ਜਾਊਗੀ।
ਨਹੀਂ ਤੂੰ ਸੋਚੀ ਕੀ ਜਾਨੀ ਆ? ਤੂੰ ਨਾ ਮੈਨੂੰ ਹੱਲ ਦੱਸ ਵੀ ਛੈਲੀ ਨੂੰ ਆਪਾਂ ਬਾਹਰ ਕਿਵੇਂ ਕੱਢੀਏ।
ਮੰਮੀ, ਤੁਸੀਂ ਕਹੀ ਤਾਂ ਜਾਂਦੇ ਹੋ ਵੀ ਰਾਜ ਦਾ ਦੂਜਾ ਵਿਆਹ ਕਰਨਾ, ਪਰ ਰਾਜ ਨੇ ਨਹੀਂ ਮੰਨਣਾ। ਤੁਸੀਂ ਆਪ ਹੀ ਸੋਚੋ ਵੀ ਇਸ ਉਮਰੇ ਉਹਨੂੰ ਕੁੜੀ ਆਪਦੀ ਕੌਣ ਦਊਗਾ?
ਲੈ ਹੈ ਕਮਲੀ, ਉਹ ਮੇਰੇ ਮੁੰਡੇ 'ਚ ਕੋਈ ਕਾਜਾ? ਇੰਨਾ ਸੋਹਣਾ ਸੁਨੱਖਾ ਤਾਂ ਮੇਰਾ ਮੁੰਡਾ, ਕੰਮ ਮੇਰੇ ਮੁੰਡੇ ਦਾ ਸੈੱਟ ਆ। ਇੱਕ ਛੱਡ ਪੰਜਾਹ ਕੁੜੀਆਂ ਦੀਆਂ ਮੈਂ ਤਾਂ ਲਾਈਨਾਂ ਲਾ ਦੂੰ ਆ, ਪਰ ਛੈਲੀ ਤੋਂ ਤਾਂ ਖਹਿੜਾ ਛੁੱਟੇ। ਨਾਲੇ ਨਾ ਮੈਂ ਤੈਨੂੰ ਇੱਕ ਗੱਲ ਦੱਸਦੀ ਆ, ਆਪਣੀ ਗੁਆਂਢਣ ਸ਼ਬਨੀਤ ਨਾ ਰਾਜ ਦਾ ਰਿਸ਼ਤਾ ਕਰਾਉਂਦੀ ਆ, ਉਹਦੇ ਤਾਏ ਦੀ ਕੁੜੀ ਆ, ਕੁੜੀ ਬਹੁਤ ਸੋਹਣੀ ਸੁਨੱਖੀ ਆ ਤੇ ਕੁੜੀ ਵਾਲੇ ਵੀ ਨਾ ਰਾਜ ਨੂੰ ਰਿਸ਼ਤਾ ਕਰਨ ਨੂੰ ਤਿਆਰ ਨੇ।
ਮੰਮੀ, ਕੁੜੀ ਵਾਲਿਆਂ ਨੂੰ ਪਤਾ ਵੀ ਰਾਜ ਤਾਂ ਵਿਆਹਿਆ ਹੋਇਆ?
ਆਹੋ, ਉਹਨਾਂ ਨੂੰ ਸਾਰਾ ਹੀ ਪਤਾ। ਸ਼ੁਭਨੀਤ ਨੇ ਨਾ ਉਹਨਾਂ ਨਾਲ ਸਾਰੀ ਗੱਲ ਕਰ ਰੱਖੀ ਆ, ਬਸ ਆਪਣੇ ਕੰਨੀ ਵੀ ਹਾਂ ਕਰਨੀ ਰਹਿੰਦੀ ਆ।
ਅੱਛਾ, ਸਾਰੇ ਫਸਾਦ ਦੀ ਜੜ ਇਹ ਸ਼ੁਭਨੀਤ ਆ। ਦੱਸ, ਮੇਰੇ ਮੁੰਡੇ ਨੇ ਤਾਂ ਕੱਲੇ ਨੇ ਇਸ ਘਰ ਤੇ ਰਾਜ ਕਰਨਾ ਸੀ, ਪਰ ਆ ਸ਼ੁਭਨੀਤ ਨਾ ਰਾਜ ਦਾ ਦੂਜਾ ਵਿਆਹ ਕਰਾ ਕੇ ਰੰਗ 'ਚ ਭੰਗ ਪਾਉਣ ਨੂੰ ਫਿਰਦੀ ਆ, ਤੇ ਇਹ ਮੈਂ ਕਦੇ ਨਹੀਂ ਹੋਣ ਦੇਣਾ।
ਉਹ ਹੁਣ ਤੂੰ ਕੀ ਸੋਚਣ ਬਹਿ ਗਈ? ਤੂੰ ਮੈਨੂੰ ਐਂ ਦੱਸ, ਤੂੰ ਮੇਰਾ ਸਾਥ ਦੇਵੇਂਗੀ ਛੈਲੀ ਨੂੰ ਘਰੋਂ ਬਾਹਰ ਕੱਢਣ ਦਾ?
ਹਾਂ ਮੰਮੀ, ਜਿਵੇਂ ਤੁਸੀਂ ਕਹੋ। ਆਈ ਮੈਂ ਇੱਕ ਮਿੰਟ।
ਇਹਨੂੰ ਕੀ ਹੋ ਗਿਆ ਹੁਣ?
ਓ ਯਾਰ, ਇਸ ਵਾਰ ਕੁਝ ਬਚ ਹੀ ਨਹੀਂ ਰਿਹਾ।
ਕੀ ਨਹੀਂ ਬਚ ਰਿਹਾ?
ਉਹ ਮੈਂ ਤਾਂ ਕੰਮ ਦਾ ਹਿਸਾਬ ਜਿਹਾ ਲਾ ਰਿਹਾ ਸੀਗਾ, ਕੰਮ ਤਾਂ ਵਧੀਆ ਚੱਲ ਰਿਹਾ ਪਰ ਬਚ ਕੁਝ ਨਹੀਂ ਰਿਹਾ।
ਅੱਛਾ ਜੀ। ਅੱਛਾ, ਮੈਨੂੰ ਐਂ ਦੱਸੋ, ਹਰ ਮਹੀਨੇ ਆਪਦੇ ਛੋਟੇ ਭਰਾ ਨੂੰ ਕਿੰਨੇ ਕੁ ਪੈਸੇ ਦੇ ਦਿੰਦੇ ਹੋ?
ਉਹ ਮਨਦੀਪ, ਤੂੰ ਤਾਂ ਐ ਪੁੱਛੀ ਜਾਨੀ ਐ ਜਿਵੇਂ ਤੈਨੂੰ ਕੁਝ ਪਤਾ ਹੀ ਨਹੀਂ ਹੁੰਦਾ। ਤੈਨੂੰ ਪਤਾ ਤਾਂ ਹੈ, ਜਿੰਨੇ ਕਮਾਉਨੇ ਆ ਅੱਧੋ ਅੱਧ ਕਰ ਲੈਨੇ ਆ।
ਅੱਛਾ, ਨਾ ਜਿਹੜੀਆਂ ਉਹ ਛੁੱਟੀਆਂ ਕਰਦਾ ਉਹਦੇ ਪੈਸੇ ਨਹੀਂ ਤੁਸੀਂ ਕਦੇ ਕੱਟਦੇ?
ਉਹ ਨਹੀਂ, ਮੈਂ ਨਹੀਂ ਕਦੀ ਉਹਦੇ ਛੁੱਟੀਆਂ ਕੱਟੀਆਂ। ਉਹ ਤਾਂ ਵਿਚਾਰਾ ਜਦੋਂ ਵੀ ਛੁੱਟੀ ਕਰਦਾ ਹੈ, ਕੋਈ ਨਾ ਕੋਈ ਮਜਬੂਰੀ 'ਚ ਹੀ ਕਰਦਾ ਹੈ।
ਇਹ ਤਾਂ ਕੋਈ ਗੱਲ ਨਾ ਬਣੀ ਵੀ ਉਹ ਮਜਬੂਰੀ 'ਚ ਛੁੱਟੀ ਕਰਦਾ। ਉਹ ਉਹਦੀ ਮਜਬੂਰੀ ਮੈਂ ਜਾਣਦੀ ਆ ਵੀ ਕੀ ਆ। ਉਹਨੇ ਕਦੇ ਤੁਹਾਡੇ ਬਾਰੇ ਸੋਚਿਆ?
ਵੀ ਜਿਸ ਦਿਨ ਉਹ ਛੁੱਟੀ ਕਰਦਾ ਵੀ ਵੀਰੇ ਅੱਜ ਮੈਂ ਤਾਂ ਕੰਮ ਨਹੀਂ ਕੀਤਾ ਤੇ ਤੂੰ ਕੰਮ ਕੀਤਾ, ਤੂੰ ਮੇਰੀ ਛੁੱਟੀ ਦੇ ਪੈਸੇ ਰੱਖ ਲੈ। ਜੀ ਮੇਰੀ ਗੱਲ ਨੂੰ ਨਾ ਤੁਸੀਂ ਹੋਰ ਪਾਸੇ ਨਾ ਲੈ ਕੇ ਜਾਇਓ, ਉਹ ਤਾਂ ਦੋ ਜਾਣੇ ਨੇ, ਨਾਲੇ ਉਹਨਾਂ ਨੂੰ ਇੰਨੇ ਪੈਸਿਆਂ ਦੀ ਕੀ ਲੋੜ ਆ। ਤੇ ਇੱਕ ਗੱਲ ਹੋਰ, ਇਹਨਾਂ ਦੇ ਜਵਾਬ ਜਵੂਬ ਤਾਂ ਕੋਈ ਹੋਣਾ ਨਹੀਂ, ਉਸ ਹਿਸਾਬ ਨਾਲ ਆ ਸਾਰੀ ਪ੍ਰਾਪਰਟੀ ਮੇਰੇ ਸੈਬੂ ਦੇ ਨਾਂ ਲੱਗਦੀ ਆ। ਜੇ ਮੈਂ ਇਹਦੇ ਵਿੱਚ ਕੁਝ ਗਲਤ ਕਿਹਾ ਹੋਵੇ ਤਾਂ ਦੱਸ ਦਿਓ ਤੁਸੀਂ। ਲੱਗਦਾ ਮੇਰੀ ਗੱਲ ਦਾ ਅਸਰ ਹੋ ਰਿਹਾ ਇਹਨਾਂ ਤੇ। ਨਾਲੇ ਵੈਸੇ ਵੀ ਇਹ ਮੇਰੇ ਮੁੰਡੇ ਨੂੰ ਆਪਣਾ ਮੁੰਡਾ ਹੀ ਮੰਨਦੇ ਨੇ। ਵੈਸੇ ਵੀ ਸਾਹਿਬ ਨਾ ਸ਼ੈਲੀ ਨੂੰ ਮੰਮਾ ਕਹਿ ਕੇ ਬੁਲਾਉਂਦਾ। ਵੈਸੇ ਤਾਂ ਮੈਨੂੰ ਚੰਗਾ ਨਹੀਂ ਲੱਗਦਾ, ਪਰ ਦਿਲ ਤੇ ਪੱਥਰ ਰੱਖ ਕੇ ਨਾ ਮੈਂ ਉਹਨੂੰ ਕਹਿ ਲੈਣ ਦਿੰਨੀ ਆ ਵੀ ਚੱਲ ਕੋਈ ਨਹੀਂ, ਇਹਨਾਂ ਦੇ ਕਿਹੜਾ ਜਵਾਕ ਆ, ਕਹਿ ਲੈਣ ਦੇ। ਨਾ ਹੁਣ ਆਏ ਬੁੱਤ ਜੇ ਬਣ ਕੇ ਸਿਰ ਜਾ ਹਿਲਾਈ ਜਾਂਦੇ ਹੋ। ਮੈਨੂੰ ਦੱਸੋ ਤਾਂ ਸਹੀ ਵੀ ਮੈਂ ਸਹੀ ਕਹਿ ਰਹੀ ਆ ਨਾ?
ਕਹਿ ਤਾਂ ਤੂੰ ਸਹੀ ਹੋ ਰਹੀ ਹੈ।
ਉਹੀ ਤਾਂ, ਉਹ ਮੈਂ ਕਿਹੜਾ ਕਦੇ ਕੁਝ ਗਲਤ ਕਿਹਾ? ਤੁਸੀਂ ਆਪ ਹੀ ਸੋਚੋ, ਤੁਹਾਡੇ ਦੋਵੇਂ ਭਰਾਵਾਂ ਕੋਲ ਕਿਹੜਾ ਬਾਹਲੀ ਪ੍ਰਾਪਰਟੀ ਆ, ਆ ਘਰ ਹੀ ਆ। ਜੇ ਵੰਡੀਆਂ ਪੈ ਗਈਆਂ ਤਾਂ ਗਿੱਠ ਗਿੱਠ ਜਗ੍ਹਾ ਆਉਣੀ ਆ। ਨਾਲੇ ਆਪਣਾ ਤਾਂ ਨਾ ਜਿਵੇਂ ਤਿਵੇਂ ਟਾਈਮ ਨਿਕਲ ਹੀ ਜਾਣਾ। ਪਰ ਤੁਸੀਂ ਆਪ ਸੋਚੋ ਵੀ ਜੇ ਸਾਰੀ ਆਹ ਪ੍ਰਾਪਰਟੀ ਆਪਣੇ ਸੈਬੂ ਦੇ ਨਾਮ ਲੱਗ ਜੂ ਤਾਂ ਆਪਣੇ ਮੁੰਡੇ ਦਾ ਹੀ ਫਾਇਦਾ।
ਮਨਦੀਪ, ਜੋ ਤੂੰ ਮੈਨੂੰ ਸਮਝਾਉਣਾ ਚਾਹੁੰਦੀ ਹੈ ਨਾ, ਮੈਂ ਸਮਝ ਗਿਆ। ਇਸ ਘਰ ਤੇ ਤਾਂ ਆਪਣੇ ਸੈਬੂ ਦਾ ਹੀ ਹੱਕ ਹੈ।
ਆਹ ਬਣੀ ਗੱਲ, ਤੁਹਾਨੂੰ ਸਾਰੀ ਸਮਝ ਲੱਗ ਗਈ। ਚਲੋ ਮੇਰੀ ਇੱਕ ਪ੍ਰੋਬਲਮ ਦਾ ਹੱਲ ਹੋ ਗਈ, ਪਰ ਇੱਕ ਪ੍ਰੋਬਲਮ ਹੋਰ ਖੜੀ ਆ ਮੇਰੇ ਮੂਹਰੇ, ਉਹ ਕਿਵੇਂ ਸੋਲਵ ਹੋਊਗੀ ਉਹ ਨਹੀਂ ਮੈਨੂੰ ਪਤਾ।
ਉਹ ਤੂੰ ਕਹਿਣਾ ਕੀ ਚਾਹੁੰਦੀ ਹੈ? ਮੈਂ ਕੁਝ ਸਮਝਿਆ ਨਹੀਂ।
ਜੀ ਦੱਸਦੀ ਆ, ਥੋੜਾ ਸਬਰ ਤਾਂ ਰੱਖੋ। ਉਹ ਤੁਹਾਡੀ ਮਾਂ ਨਾ ਰਾਜ ਦਾ ਦੂਜਾ ਵਿਆਹ ਕਰਾਉਣ ਨੂੰ ਫਿਰਦੀ ਆ।
ਹੈਂ, ਆ ਕੀ ਕਹੀ ਜਾਂਦੀ ਹੈ ਤੂੰ?
ਜੀ ਸਹੀ ਹੋਈ ਕਹਿ ਰਹੀ ਆ। ਮੰਮੀ ਨੇ ਨਾ ਆ ਨਾਲ ਵਾਲੀ ਗਵਾਂਢਣ ਨਾਲ ਪੂਰੀ ਪੱਕ ਠੱਕ ਕਰ ਰੱਖੀ ਆ ਤੇ ਇੰਤਜ਼ਾਰ ਕਰ ਰਹੀ ਆ ਵੀ ਕਦੋਂ ਸ਼ੈਲੀ ਰਫਾ ਦਫਾ ਹੋਵੇ ਤੇ ਉਹ ਰਾਜ ਦਾ ਦੂਜਾ ਵਿਆਹ ਕਰ ਦੇ।
ਉਹ ਨਹੀਂ, ਐ ਰਾਜ ਦਾ ਦੂਜਾ ਵਿਆਹ ਕਿਵੇਂ ਹੋ ਜਾਊਗਾ?
ਜੀ ਉਹੀ ਤਾਂ ਮੈਂ ਕਹਿ ਰਹੀ ਆ ਵੀ ਐਂ ਕਿਵੇਂ ਰਾਜ ਦਾ ਦੂਜਾ ਵਿਆਹ ਹੋ ਜੂ। ਉਹ ਜੇ ਰਾਜ ਦਾ ਦੂਜਾ ਵਿਆਹ ਹੋ ਗਿਆ ਨਾ ਤਾਂ ਉਹਦੇ ਜਵਾਕ ਹੋ ਜਾਣਾ, ਫੇਰ ਆਪਣੇ ਸੈਬੂ ਦੇ ਹੱਥੋਂ ਸਾਰਾ ਕੁਝ ਨਿਕਲ ਜਾਣਾ।
ਮਨਦੀਪ, ਤੂੰ ਫਿਕਰ ਨਾ ਕਰ, ਮੈਂ ਕਰਦਾ ਮੰਮੀ ਨਾਲ ਗੱਲ।
ਉਹ ਤੁਹਾਡੀ ਮਾਂ ਨੂੰ ਨਹੀਂ ਇੰਨਾ ਆਸਾਨ ਸਮਝਾਉਣਾ। ਤੁਹਾਨੂੰ ਕੀ ਲੱਗਦਾ ਵੀ ਤੁਸੀਂ ਕਹਿਤਾ ਤੇ ਉਹ ਤੁਹਾਡੀ ਗੱਲ ਮੰਨ ਲੈਣਗੇ? ਉਹ ਨਹੀਂ ਨਹੀਂ, ਉਹ ਨਹੀਂ ਕਿਸੇ ਦੀ ਮੰਨਣ ਵਾਲੀ। ਪਰ ਜੇ ਤੁਸੀਂ ਮੇਰਾ ਸਾਥ ਦਿਓ ਨਾ, ਮੈਂ ਇਸ ਮਸਲੇ ਦਾ ਹੱਲ ਕੱਢ ਸਕਦੀ ਹਾਂ।
ਮਨਦੀਪ, ਮੈਂ ਆਪਣੇ ਪੁੱਤ ਲਈ ਕੁਝ ਵੀ ਕਰ ਸਕਦਾ। ਹੁਣ ਤੂੰ ਜਿਵੇਂ ਜਿਵੇਂ ਕਹੇਂਗੀ ਨਾ, ਮੈਂ ਉਵੇਂ ਉਵੇਂ ਕਰੂੰਗਾ।
ਉਹ ਬਸ ਫੇਰ ਹੁਣ ਤੁਸੀਂ ਦੇਖਦੇ ਚਲੋ ਵੀ ਮੈਂ ਆਪਣੇ ਪੁੱਤ ਦੇ ਨਾਮ ਨਾ ਕਿਵੇਂ ਆ ਸਾਰਾ ਕੁਝ ਕਰਵਾਉਣੀ ਆ।
ਕਿਹੜਾ ਵੇਲਾ ਹੋ ਗਿਆ, ਹਜੇ ਤੱਕ ਕੋਈ ਖਬਰਸਾਰ ਹੀ ਨਹੀਂ ਲੈ ਕੇ ਆਈ। ਕੁੜੀਆਂ ਵੀ ਘਰੇ ਨਹੀਂ ਲੱਗਦੀਆਂ। ਮੈਨੂੰ ਐਂ ਲੱਗਦਾ ਜਿਵੇਂ ਇਹਨਾਂ ਦੇ ਘਰੇ ਕੋਈ ਹੈ ਹੀ ਨਹੀਂ।
ਮੰਮੀ, ਕੀ ਹੋ ਗਿਆ? ਉਡੀਕ ਰਹੇ ਹੋ ਕਿਸੇ ਨੂੰ?
ਹੂੰ, ਆ ਗਈ ਹੁਣ। ਹੁਣ ਨਹੀਂ ਮੇਰਾ ਕੰਮ ਪੂਰ ਚੜਦਾ।
ਮੰਮੀ, ਕੀ ਹੋ ਗਿਆ? ਸ਼ੁਭਨੀਤ ਦੀਦੀ ਨੂੰ ਉਡੀਕ ਰਹੇ ਹੋ?
ਮੈਂ ਨਹੀਂ ਨਹੀਂ ਮੈਂ ਨਹੀਂ ਕਿਸੇ ਨੂੰ ਉਡੀਕ ਰਹੀ। ਤੈਨੂੰ ਕੰਮ ਕੀ ਸੀ? ਤੂੰ ਮੈਨੂੰ ਕੰਮ ਦੱਸ ਕੀ ਆ?
ਮੰਮੀ, ਕੰਮ ਹੈਗਾ ਵੀ ਆ ਤੇ ਨਹੀਂ ਵੀ, ਮੈਨੂੰ ਸਮਝ ਨਹੀਂ ਲੱਗਦੀ ਵੀ ਮੈਂ ਤੁਹਾਡੇ ਨਾਲ ਗੱਲ ਕਿਵੇਂ ਕਰਾਂ। ਮੰਮੀ, ਤੁਸੀਂ ਮੈਨੂੰ ਕਹਿੰਦੇ ਸੀ ਨਾ ਵੀ ਮੈਂ ਆਪਣੇ ਪੇਕੇ ਚਾਰ ਦਿਨ ਲਾ ਆਵਾਂ,
ਹਾਂ, ਕਿਹਾ ਸੀ, ਫੇਰ?
ਫਿਰ ਮੈਂ ਨਾ ਆਪਣੇ ਪੇਕੇ ਜਾਣਾ ਚਾਹੁੰਦੀ ਆ।
ਆ ਤਾਂ ਜੱਗੋਂ ਤੇਰਵੀਂ ਹੋ ਗਈ, ਪੇਕੇ ਨਾ ਜਾਣ ਵਾਲੀ ਹੁਣ ਆਪਦੇ ਆਪ ਹੀ ਪੇਕੇ ਜਾਣ ਨੂੰ ਕਹਿ ਰਹੀ ਆ ਵੀ ਉਹਨੇ ਰਹਿ ਕੇ ਆਉਣਾ। ਜਾ ਜਾ, ਜੇ ਤੂੰ ਜਾਏਂਗੀ ਤਾਂ ਹੀ ਮੇਰੇ ਮੁੰਡੇ ਦਾ ਵਿਆਹ ਹੋਊ।
ਮੰਮੀ, ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਮੈਂ ਆਪਣੇ ਪੇਕੇ ਰਹਿ ਆਵਾਂ।
ਹਾਂ ਹਾਂ, ਤੂੰ ਜਾਇਆ। ਤੂੰ ਚਾਰ ਦਿਨ ਲਾਉਣ ਨੂੰ ਕਹਿੰਦੀ ਹੈ ਨਾ, ਤੂੰ ਪੰਦਰਾਂ ਦਿਨ ਲਾਇਆ, ਪਰ ਤੂੰ ਨਾ ਆਰਾਮ ਨਾਲ ਵਾਪਸ ਆਈ।
ਅੱਛਾ, ਮਾਤਾ ਇਹਨੂੰ ਪੇਕੇ ਭੇਜ ਕੇ ਆਪਣਾ ਰਾਹ ਸਾਫ਼ ਕਰ ਰਹੀ ਆ। ਪਰ ਮਾਤਾ, ਤੈਨੂੰ ਨਹੀਂ ਪਤਾ ਵੀ ਮੈਂ ਕੌਣ ਆ। ਉਹ ਜਿਹੜੀਆਂ ਚਾਲਾਂ ਤੂੰ ਚੱਲ ਰਹੀ ਆ ਨਾ, ਜੇ ਮੈਂ ਨਾ ਰੋਕਿਆ ਤਾਂ ਮੇਰਾ ਨਾਮ ਵੀ ਮਨਦੀਪ ਨਹੀਂ।